ਬਲਾ.ਤਕਾਰੀ ਆਸਾਰਾਮ ਨੂੰ ਇੱਕ ਵਾਰ ਫਿਰ ਤੋਂ ਜਿਹੜੀ ਪਰੋਲ ਹੈ ਉਹ ਮਿਲ ਗਈ ਹੈ। ਦੱਸ ਦਈਏ ਕਿ ਛੇ ਮਹੀਨੇ ਦੀ ਜਿਹੜੀ ਪਰੋਲ ਹੈ ਉਹ ਮਿਲੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਆਸਾਰਾਮ ਜਿਹੜੇ ਕਿ ਦੋ ਹਜ਼ਾਰ ਤੇਈ ਤੇਰਾਂ ਦੇ ਜਿਹੜਾ ਬਲਾਤਕਾਰ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਜਿਹੜੀ ਕੱਟ ਰਹੇ ਸੀ, ਉੱਥੇ ਹੀ ਗੁਜਰਾਤ ਹਾਈ ਕੋਰਟ ਵੱਲੋਂ ਛੇ ਮਹੀਨੇ ਦੀ ਜਿਹੜੀ ਇਲਾਜ ਅਧੀਨ ਜਿਹੜੀ ਪਰੋਲ ਹੈ ਸਥਾਈ ਰੂਪ ਵਿੱਚ ਦੇ ਦਿੱਤੀ ਗਈ ਹੈ। ਛੇ ਮਹੀਨੇ ਦੇ ਲਈ ਜਿਹੜੇ ਆਸਾਰਾਮ ਨੇ ਉਹ ਜੇਲ੍ਹ ਵਿੱਚੋਂ ਰਿਹਾ ਕਰ ਦਿੱਤੇ ਗਏ ਨੇ, ਪਰੋਲ ਤੇ ਬਾਹਰ ਨੇ, ਕਿਉਂਕਿ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਚੱਲਣਾ ਹੈ। ਜਿਸ ਦੇ ਨਾਲ ਹੀ ਦੱਸ ਦਈਏ ਕਿ ਉਹਨਾਂ ਨੂੰ ਇਲਾਜ ਦੇ ਲਈ ਇਲਾਜ ਅਧੀਨ ਹੋਣ ਦੇ ਲਈ ਜਿਹੜੀ ਪਰੋਲ ਦਿੱਤੀ ਗਈ ਹੈ, ਪਰ ਉੱਥੇ ਹੀ ਜਿਹੜੇ ਕਾਫੀ ਸਾਰੇ ਲੋਕ ਨੇ ਉਹ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਦੀ ਉਹ ਜਿਹੜੀ ਕੈਦ ਹੈ ਉਹ ਵੀ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਸਗੋਂ ਕਿ ਜਿਹੜੇ ਆ ਬਲਾਤਕਾਰੀ ਨੇ, ਕਿਉਂਕਿ ਪਿਛਲੇ ਦਿਨੀ ਰਾਮ ਰਹੀਮ ਜਿਹੜੇ ਕਿ ਬਲਾਤਕਾਰ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਨੇ, ਉਹਨਾਂ ਨੂੰ ਵੀ ਜਿਹੜੀ ਪਰੋਲ ਆ ਲਗਾਤਾਰ ਮਿਲੀ ਹੈ। ਜਿਹੜੀ ਉਹਨਾਂ ਨੂੰ ਪਿਛਲੀ ਹੁਣੇ ਪਰੋਲ ਮਿਲੀ ਸੀ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਮਿਲੀ ਸੀ, ਪਰ ਉੱਥੇ ਹੀ ਹੁਣ ਜਿਹੜੇ ਆਸਾਰਾਮ ਨੇ ਉਹਨਾਂ ਨੂੰ ਵੀ ਪਰੋਲ ਦਿੱਤੀ ਗਈ ਹੈ, ਜਿਸ ਦੇ ਕਾਰਨ ਜਿਹੜਾ ਸਿੱਖ ਸੰਗਠਨ ਨੇ ਉਹਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਬੰਦੀ ਸਿੰਘ ਨੇ, ਕਿਉਂਕਿ ਜਗਤਾਰ ਹਲਵਾਰਾ ਵਰਗੇ ਜਿਹੜੇ ਮਹਾਨ ਯੋਧੇ ਨੇ ਸਿੱਖ ਕੌਮ ਦੇ, ਉਹਨਾਂ ਨੂੰ ਹਾਲੇ ਤੱਕ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ ਗਿਆ ਹੈ, ਜਦੋਂ ਕਿ ਉਹ ਆਪਦੀ ਸਜ਼ਾ ਵੀ ਪੂਰੀ ਕਰ ਚੁੱਕੇ ਨੇ, ਫਿਰ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਇਸ ਦੇ ਚੱਲਦਿਆਂ ਲੋਕ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਨੇ ਜਿਹੜੀਆਂ ਕੱਸ ਰਹੇ ਨੇ। ਤੁਸੀਂ ਵੀ ਤੁਹਾਡੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਕਮੈਂਟਾਂ ਰਾਹੀਂ। ਉਦੋਂ ਤੱਕ ਦੇਖਦੇ ਰਹੋ ਸਾਡਾ channel Punjabi Link Media, like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।